ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੂੜੀ ਵਾਲੇ ਰੀਪਰ ਲੈ ਕੇ ਆਏ ਆਪਾਂ। ਖਜ਼ਾਨਾ ਲੱਭਦਾ ਤੁਹਾਨੂੰ, ਘੱਟੋ ਘੱਟ 35, 40, 50, 60 ਦੇ ਕਰੀਬ ਰੀਪਰ ਹੋਣਗੇ ਤੇ ਵਿਦ ਟਰਾਲੀਆਂ, ਸੁਪਰ ਸੀਟਰ ਤੇ ਵਾਜਬ ਰੇਟ ਦੇ ਵਿੱਚ ਵਿਕਾਊ ਹੈ। ਤੇ ਜਿਹੜਾ ਪਹਿਲਾ ਰੀਪਰ ਖੜਾ ਹੈਗਾ ਨਾ, ਬਲਕਾਰ ਦਾ ਖੜਾ ਹੈਗਾ, ਇੱਕੋ ਹੀ ਰੇਟ 1 ਲੱਖ ਰੁਪਏ ਦਾ ਰੀਪਰ ਲੈ ਜਾਓ। ਬਲਕਾਰ ਰੀਪਰ, ਕੰਡੀਸ਼ਨ ਸਾਫ ਸੁਥਰੀ ਹੈ, ਦੇਖ ਲਓ ਉੱਤੋਂ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਤੇ ਕੱਲਾ ਗਲੀਸ ਮਾਰ ਕੇ ਚਲਾਉਣਾ ਬਾਈ, ਜਾਂ ਫਿੰਗਰਾਂ ਚੇਂਜ ਕਰਨੀਆਂ ਨੇ। Punjab ਦਾ ਰੀਪਰ ਹੈ, ਸੋਹਣਾ ਰੀਪਰ ਹੈਗਾ। ਤੇ ਇੱਧਰ ਹੈਗਾ ਗਾ ਚਾਨੀ, ਉੱਚਾ ਮਾਡਲ ਆ ਗਿਆ, ਮਾਡਲ ਹੈਗਾ 2025 ਤੇ ਰੇਟ ਹੈਗਾ ਇਹਦਾ 3,75,000। ਰੇਟ ਮੌਕੇ ਤੇ ਹੋ ਜਾਊਗਾ, ਫੁੱਲ ਮਾਨਤਾਨ ਹੋ ਜਾਊਗਾ। ਔਗਰ ਉਗਰ ਦੇਖ ਲਓ, ਪੂਰਾ ਓਰੀਜਨਲ ਪਿਆ ਹੈਗਾ। ਤੇ ਅਗਲਾ ਫੇਰ ਆ ਗਿਆ ਚਾਨੀ, ਇਹ ਹੈਗਾ ਜੀ ਮਾਡਲ 2019 ਤੇ ਇਹਦੀ ਡਿਮਾਂਡ ਹੈਗੀ ਆ 2,15,000 ਰੁਪਈਆ। ਤੇ ਰੀਪਰ ਦੀ ਕੰਡੀਸ਼ਨ ਤੁਹਾਨੂੰ ਸਾਰੀ ਮੈਂ ਦਿਖਾ ਦੇਣਾ, ਪੂਰਾ ਸਾਫ਼ ਰੀਪਰ ਹੈ। ਤੇ ਆ ਤੂੜੀ ਤਾੜੀ ਵਾਲਾ ਸਾਰਾ ਦੇਖ ਲਓ, ਔਗਰ ਸਾਰਾ ਓਕੇ ਗੱਲਬਾਤ। ਤੇ ਇੱਧਰ ਆ ਗਿਆ ਚਾਨੀ 2024 ਮਾਡਲ, 3,35,000 ਰੁਪਏ ਦੀ ਕੀਮਤ ਰੱਖੀ ਹੈ, 3.25 ਦਾ ਇਹ ਮੌਕੇ ਤੇ ਹੋ ਜਾਊਗਾ। ਤੇ ਅੱਗੇ ਚਾਨੀ ਫੇਰ ਆ ਗਿਆ ਜੀ 2023 ਮਾਡਲ, ਡਿਮਾਂਡ 3,10,000 ਰੁਪਈਆ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਤੇ ਅੱਗੇ ਚਾਨੀ ਜਿਹੜਾ ਹੈਗਾ ਜੀ 2020 ਮਾਡਲ ਤੇ 2,50,000 ਰੁਪਈਏ ਦੀ ਕੀਮਤ ਹੈ। ਇਹ ਵੀ ਪੂਰਾ ਸੋਹਣਾ ਪਿਆ ਰੀਪਰ ਤੇ ਸਾਰਾ ਰੀ ਰੂਲ ਦਾ ਕੰਮ ਹੋਇਆ ਹੋਇਆ, ਔਗਰ ਉਗਰ ਜਮਾ ਓਕੇ ਹੈ। ਤੇ ਅੱਗੇ ਆ ਗਿਆ ਨਿਊ ਵਿਸ਼ਵਕਰਮਾ, 60 ਇੰਚੀ ਹੈ ਇਹ, 2018 ਮਾਡਲ ਹੈ ਤੇ ਡਿਮਾਂਡ ਇਹਦੀ ਹੈਗੀ 1,75,000 ਰੁਪਈਆ। ਤੇ ਬਾਕੀ ਸਾਰਿਆਂ ਦੇ ਵਿੱਚ ਹੀ ਰੇਟ ਜਿਹੜੇ ਮੌਕੇ ਤੇ ਹੋ ਜਾਣਗੇ। ਤੇ ਆਹ ਹੈਗਾ 2020 ਮਾਡਲ ਤੇ ਇਹਦੀ ਡਿਮਾਂਡ ਹੈਗੀ ਹੈ ਜੀ 1,90,000। ਚੀਮੇ ਵਾਲਾ ਹੈ ਜਗਤਜੀਤ ਰੀਪਰ ਹੈ। ਤੇ ਅੱਗੇ ਤੁਹਾਨੂੰ ਮੈਂ ਹੋਰ ਰੀਪਰ ਦਿਖਾ ਦਿੰਦਾ ਗਾ। ਨਿਊ ਵਿਸ਼ਵਕਰਮਾ, ਇਹ 60 ਇੰਚੀ ਹੈ ਤੇ ਮਾਡਲ ਹੈਗਾ ਇਹ 2015, ਡਿਮਾਂਡ ਇਹਦੀ 1,25,000 ਰੁਪਈਆ, ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਅੱਗੇ ਆ ਗਿਆ ਜੀ ਵਿਸ਼ਵਕਰਮਾ 2021 ਮਾਡਲ, ਇਹਦੀ ਡਿਮਾਂਡ 1,75,000 ਰੁਪਈਆ ਤੇ ਇਹ ਵੀ ਰੀਪਰ ਸੋਹਣਾ ਪਿਆ, ਸਾਰਾ ਓਕੇ ਹੈ, ਓਰੀਜਨਲ ਰੀਪਰ ਹੈ। ਤੇ ਆਹ ਰੀਪਰ ਤੁਹਾਨੂੰ ਮੈਂ ਪਹਿਲਾਂ ਵੀਡੀਓ ਸਟਾਰਟਿੰਗ ਕੀਤੀ ਹੈ ਲੱਖ ਰੁਪਈਏ ਦਾ, ਕਾਲ ਕਰ ਲਿਓ, ਨੰਬਰ ਚੱਲੀ ਜਾਂਦਾ ਸਕਰੀਨ ਤੇ। ਅੱਗੇ ਤੁਹਾਨੂੰ ਮੈਂ ਜਗਤਜੀਤ ਦਾ ਰੀਪਰ ਦਿਖਾਉਣਾ ਗਾ। ਇਹ ਹੈਗਾ ਜੀ ਮਾਡਲ 2020, ਬਹੁਤ ਸੋਹਣਾ ਰੀਪਰ ਆ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈ, ਔਗਰ ਉਗਰਾਂ ਦਾ ਰੰਗ ਹਜੇ ਲਿਆ ਨਹੀਂ ਤੇ 1,95,000 ਇਹਦੀ ਕੀਮਤ ਹੈ।
ਤੇ ਅੱਗੇ ਹੈਗਾ ਗਾ ਚਾਨੀ, ਇਹ ਵੀ ਉੱਚਾ ਮਾਡਲ ਆ ਗਿਆ ਜੀ ਤੇ 23-24 ਮਾਡਲ ਰੀਪਰ ਹੈ ਤੇ ਸੋਹਣਾ ਰੀਪਰ ਹੈਗਾ, ਤੇ ਕਰ ਲਿਓ ਸੰਪਰਕ। ਤੇ ਅੱਗੇ ਹੈਗਾ ਜੀ ਮਾਡਲ ਜਗਤਜੀਤ, ਇਹ ਹੈਗਾ ਮਾਡਲ 2024, 57 ਇੰਚੀ ਦੇ ਵਿੱਚ ਹੈ ਤੇ ਰੇਟ ਹੈਗਾ ਜੀ ਇਹਦਾ 2,55,000, ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਅੱਗੇ ਆ ਗਿਆ ਜਗਤਜੀਤ 2020 ਮਾਡਲ, ਡਿਮਾਂਡ 1,80,000 ਤੇ ਇਹਦਾ ਵੀ ਸਾਰਾ ਕੰਮ ਹੋਇਆ ਵਾ, ਇਕੱਲੇ ਬਾਈ ਬਲੇਡ ਬਦਲ ਕੇ ਚਲਾਉਣਾ। ਅੱਗੇ ਆ ਗਿਆ KS ਦਾ ਰੀਪਰ, KS model ਆ ਗਿਆ ਇਹ 2024 ਤੇ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ, ਜਮਾਂ ਨਵੀਂ ਪਿਆ ਰੀਪਰ। ਤੇ ਨੰਬਰ ਸਕਰੀਨ ਤੇ ਆਈ ਜਾਂਦੇ, ਨੰਬਰ ਤੇ ਕਾਲ ਕਰਕੇ ਰੇਟ ਤਾਂ ਇਹਦਾ ਹੋ ਜੂ ਮੌਕੇ ਤੇ। ਤੇ ਆਹ ਮਾਡਲ ਆ ਗਿਆ ਜੀ 2023, ਇਹ ਰੀਪਰ ਹੈਗਾ ਗਾ 59 ਇੰਚੀ, ਕੀਮਤ ਹੈਗੀ ਆ ਇਹਦੀ 2,75,000 ਰੁਪਈਆ ਤੇ ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਤੇ ਅੱਗੇ ਰੀਪਰ ਤੁਹਾਨੂੰ ਦਿਖਾ ਦਿੰਦਾ ਮੈਂ ਨਿਊ ਵਿਸ਼ਵਕਰਮਾ, ਇਹ 56 ਇੰਚੀ ਹੈ, ਇਹ ਵੀ ਸਾਰਾ ਓਰੀਜਨਲ ਹੈ, ਕੰਮ ਸਾਰਾ ਇਹਦਾ ਹੋਇਆ ਤੇ ਇਹ ਵੀ ਵਾਜਬ ਰੇਟ ਦੇ ਵਿੱਚ ਦੇ ਦਾਂਗੇ। ਅੱਗੇ ਆ ਗਿਆ ਜਗਤਜੀਤ, ਜਗਤਜੀਤ ਦਾ ਰੀਪਰ ਆ ਗਿਆ ਜੀ, ਇਹ ਵੀ 23-24 ਮਾਡਲ, ਉੱਚਾ ਮਾਡਲ ਹੈ ਤੇ ਇਹ ਵੀ ਤੁਹਾਨੂੰ ਭਾਅ ਦੇ ਵਿੱਚ ਮਿਲ ਜੂਗਾ। ਤੇ ਅੱਗੇ ਆ ਗਿਆ ਸ਼ਾਨੀ, ਸ਼ਾਨੀ ਰੀਪਰ, ਇਹ ਵੀ 23-24 ਮਾਡਲ ਆ ਗਿਆ ਤੇ ਇਹ ਵੀ ਸੋਹਣਾ ਪਿਆ ਰੀਪਰ ਤੇ ਕੰਪਲੀਟ ਵਾਜਬ ਰੇਟ ਦੇ ਵਿੱਚ ਮਿਲੂਗਾ ਇਹ ਵੀ। ਅੱਗੇ ਜਗਤਜੀਤ ਦਾ ਰੀਪਰ ਆ ਗਿਆ ਤੇ ਇਹਦੀ ਕੰਡੀਸ਼ਨ ਤੁਹਾਨੂੰ ਮੈਂ ਸਾਰੀ ਦਿਖਾ ਦਿੰਦਾ, ਸਾਰਾ ਓਰੀਜਨਲ ਰੀਪਰ ਹੈ, ਕੋਈ ਕੰਮ ਨਹੀਂ ਭਾਲਦਾ ਤੇ ਗਲੀਸ ਮਾਰ ਕੇ ਬਈ ਚਲਾ ਦਿਓ। ਤੇ ਅੱਗੇ ਤੁਹਾਨੂੰ ਮੈਂ ਦਿਖਾ ਦਿੰਦਾ ਗਾ ਚਾਨੀ, ਇਹ ਹੈਗਾ ਮਾਡਲ 2018, ਇਹ 64 ਇੰਚੀ ਦੇ ਵਿੱਚ ਹੈਗਾ ਤੇ 1,95,000 ਇਹਦੀ ਕੀਮਤ ਰੱਖੀ ਹੈ, ਬਾਕੀ ਰੇਟ ਮੌਕੇ ਤੇ ਹੋ ਜੂ। ਜਗਤਜੀਤ। ਅੱਗੇ ਤੁਹਾਨੂੰ KS ਵਾਲਾ ਦਿਖਾ ਦਿੰਦਾ, KS ਦਾ ਇਹ 2024 ਮਾਡਲ, 59 ਇੰਚੀ ਹੈ ਤੇ 2,85,000 ਰੁਪਏ ਇਹਦੀ ਕੀਮਤ ਹੈ। ਜਮਾਂ ਔਗਰਾਂ ਤੋਂ ਰੰਗ ਵੀ ਨਹੀਂ ਲਿਆ ਬਾਈ, ਰੀਲ ਦਾ ਕੰਮ ਸਾਰਾ ਓਕੇ ਓਕੇ ਹੈਗਾ, ਕੋਈ ਤੋੜ ਭੰਨ ਨਹੀਂ ਹੈਗੀ, 59 11 ਦੇ ਟਾਇਰਾਂ ਦੇ ਵਿੱਚ। ਤੇ ਅੱਗੇ ਤੁਹਾਨੂੰ ਫੇਰ ਮੈਂ ਰੀਪਰ ਦਿਖਾ ਦਿੰਦਾ KS ਦਾ, ਇਹ ਵੀ ਮਾਡਲ ਹੈਗਾ ਜੀ 2024, 25 ਮਾਡਲ ਆ ਇਹ, 2025 ਮਾਡਲ, ਇਹ 3 ਲੱਖ ਰੁਪਏ ਦਾ ਮੌਕੇ ਤੇ ਹੋ ਜਾਊਗਾ ਤੇ ਸੋਹਣਾ ਰੀਪਰ ਆ, 59 11 ਦੇ ਟਾਇਰਾਂ ਦੇ ਵਿੱਚ। ਤੇ ਅੱਗੇ ਜਿਹੜਾ ਰੀਪਰ ਖੜਾ ਗਾ ਇਹ 2024 ਹੈ, ਵੀਡੀਓ ਵਿੱਚ ਆਪਾਂ ਦਿਖਾਤਾ ਸੀਗਾ ਤੇ ਪਿਛਲਾ ਰੀਪਰ ਵੀ ਆਪਾਂ ਦਿਖਾਤਾ ਸੀਗਾ 2000, ਪਿਛਲਾ ਰੀਪਰ ਹੈਗਾ ਸੀਗਾ 23-24 ਮਾਡਲ ਹੀ ਉਹ ਹੈਗਾ।
ਤੇ ਰੇਟ ਆਪਾਂ ਸਾਰੇ ਰੀਪਰਾਂ ਦੇ ਤਕਰੀਬਨ ਦਿਖਾਤੇ। ਬਾਈਆਂ ਕੋਲੇ ਸੁਪਰ ਸੀਟਰ ਵੀ ਨੇ ਤੇ ਟਰਾਲੀਆਂ ਵੀ ਨੇ। ਤੇ ਜਿਹੜੀ ਆ ਵੀਡੀਓ ਦਿਖਾਈ ਹੈ ਤੁਹਾਨੂੰ, ਸਾਰੀ ਰੀਪਰਾਂ ਦੀ ਦਿਖਾਈ ਹੈ। 50-60 ਰੀਪਰ ਇੱਕ ਛੱਤ ਥੱਲੇ ਖੜੇ ਨੇ, ਸਾਰੇ ਵਾਜਬ ਰੇਟ ਦੇ ਵਿੱਚ ਨੇ। ਬਾਕੀ ਜੇ ਤੁਸੀਂ ਖੇਤੀਬਾੜੀ ਦਾ ਕੋਈ ਵੀ ਸੰਦ ਵਿੱਚ ਕਟਾਉਣਾ ਗਾ ਤਾਂ ਬਾਈ ਵਿੱਚ ਕੱਟ ਲੈਣਗੇ ਤੇ ਤੁਸੀਂ ਇਹਨਾਂ ਤੋਂ ਰੀਪਰ ਜਿਹੜਾ ਲਿਜਾ ਸਕਦੇ ਹੋ। ਲੱਖ ਕੁ ਰੁਪਈਆ, 1.5 ਲੱਖ ਵਾਲੀ ਕੋਈ ਚੀਜ਼ ਵਿੱਚ ਕਟਾ ਕੇ ਤੇ ਉੱਚੇ ਮਾਡਲ ਦੇ ਰੀਪਰ ਆ ਜਿਹੜੇ ਉਹ ਲੈ ਸਕਦੇ ਹੋ। ਤੇ ਬਾਈਆਂ ਦਾ ਜਿਹੜਾ ਕੰਟੈਕਟ ਜੀ 237 ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ, ਇਹ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਪਿੰਡ ਹੈਗਾ ਲੌਂਗੋਵਾਲ, ਪਿੰਡੀ ਢਿੱਲਵਾਂ, ਢਿੱਲਵਾਂ ਪਿੰਡੀ ਦੇ ਵਿੱਚ ਖੜੇ ਆਂਗੇ, ਇੱਥੇ ਸੰਪਰਕ ਕਰ ਲਿਓ। ਬਾਕੀ ਮੈਂ ਤੁਹਾਨੂੰ ਥੋੜੀ ਜਿਹੀ ਝਾਤੀ ਮਰਵਾ ਦੇਣਾ ਟਰਾਲੀਆਂ ਤੇ। ਦੋ ਟਰਾਲੀਆਂ ਬਾਈਆਂ ਕੋਲੇ ਖੜੀਆਂ ਨੇਗੀਆਂ ਤੇ ਇਹਨਾਂ ਦਾ ਵੀ ਰੇਟ ਜਿਹੜਾ ਮੌਕੇ ਤੇ ਵੀਡੀਓ ਦੇ ਵਿੱਚ ਹੋ ਜਾਊਗਾ ਤੇ ਸੰਪਰਕ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।